ਗੱਡੀ ਚੋਂ ਲਾਈਵ ਇਸ ਲਈ ਹੁਣ ਆ ਪੈ ਰਿਹਾ ਮੈਂ ਹੁਨੇ ਮਨੋਰੰਜਨ ਕਾਲਿਆ ਸਾਹਿਬ ਦੇ ਗ੍ਰੈਬ ਕੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਆ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਰਪ੍ਰੇਤ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਨੋਰੰਜਨ ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਹੈ ਉਹਦੇ ਚ ਇੱਕ ਸ਼ਹਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੀਆਈ ਵਾਲਿਆਂ ਦਾ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ ਚ ਜਿੰਤੀਪੁਰ ਕੀਤਾ ਤੇ ਹੁਣ ਫੇਰ ਇੱਕ ਵੀਡੀਓ ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ ਚ ਕੋਈ ਇਹ ਜੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਸ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆਇਓ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ-ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲਾਨਿੰਗ ਚੱਲ ਰਹੀ ਹੈ ਇਹ ਪਲਾਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਣਾ ਚ ਆ ਰਹੇ ਆ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੁਣ ਆਈਏ ਤਾਂ ਸੁਣਗੇ ਹਾਂ ਕੋਈ ਨਾ ਜਿਹੜੀ ਹੁਣ ਥੋੜੀ ਤੇਜ਼ ਤੇ ਕਿਰਪਾਣੀ ਉਹ ਮੈਨੂੰ ਭੇਜੀ ਜਾਏ ਕੋਈ ਵੀਡੀਓ ਵੀਡੀਓ ਕਿ ਨਹੀਂ ਅੱਜ ਅਸੂ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜੋ ਜੀ ਸੈਂਟ ਆਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਲੱਗੇ ਪੂਰੀ ਜਿਹੀ ਰਹਿਣੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਹੈ ਵੀ ਆਉਣ ਦੇ ਨਾਲ ਤੇ ਹੈਲੋ ਜੀ ਕਿਸ਼ੂ ਵਿਜਨ ਵਾਲੇ ਨੂੰ ਵਾਲੇ ਨੂੰ ਸਤਿ ਸ਼੍ਰੀ ਅਕਾਲ ਵਾਅਲਿਕੋ ਸਤਾਂ ਨੂੰ ਸੁੱਤੇ ਰਹਿਣਾ ਟਾਈਮ

ਆਪਾਂ ਉੱਠ ਜਾ ਤੈਨੂੰ ਐਪੀ ਭਾਈ ਕੋਲ ਭੇਜਦੇ ਨੇ ਇੱਕ ਮਿੰਟ ਦਾ ਕਮੈਂਟ ਕਰਾ ਖੋਲਣ ਨੂੰ ਉਸ ਨੂੰ ਐਪੀ ਤੇ ਇੰਨਾ ਜੀ ਪੰਜ ਵਰੀਆ ਵਰੀਆ ਤੈਨੂੰ ਵੀਡੀਓ ਲੱਗੀ ਕੋਈ ਵੀ ਅਲੀ ਪੰਜ ਮਿੰਟ ਤੱਕ ਅੱਛਾ ਹੋ ਗਏ ਹਾਂ ਸ਼ੁਰੂ ਕਰਦੇ ਹਾਂ ਖਲਕੇ ਮਜੀਠੇ ਵਿੱਚ ਡੇਰੇ ਯਾਰ ਦੇ ਆ ਆ ਆ ਆ ਆ ਆ ਆਹ ਖੁਸ਼ੀ ਹੋਣ ਮੇਰੀ ਹੈ ਇਹਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ ਚ ਇੱਕ ਵੀਡੀਓ ਆਉਣ ਲੱਗੀ ਆ ਵੀਡੀਓ ਕਿਹੜੀ ਪਾ ਰਿਹਾ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਿਹਾ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਛ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਹੈ ਮੂਦਲ ਜਿਹੜਾ ਬਲਾਸਟ ਹੋਇਆ ਉਹ ਹੈ ਇਸ ਲਈ ਔਰ ਇਹਦੇ 'ਚ ਜ਼ਿਕਰ ਕਰ ਰਹੇ ਆ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਹੇ ਆ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਿਕਿਉਰਿਟੀ ਫੋਰਸੇਸ ਨੂੰ ਥ੍ਰੈਟ ਆ ਔਰ ਓਪਨਲੀ ਇਹ ਕਹਿ ਰਿਹਾ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਹੈ ਕਿ ਭਾਈ ਗੈੱਥੀ ਔਰ ਐਕਟ ਟੂਗੇਦਰ ਐਂਡ ਇਨਸ਼ੋਰ ਕਿ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾੜ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕੁਐਸਟ ਵੀ ਆਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਿਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ ਹੈ